ਹਾਂਜੀ, dreamhouse ਚੈਨਲ ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਅੱਜ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਤੁਹਾਡੇ ਲਈ ਮਕਾਨ ਲੈ ਕੇ ਆਏ ਨਾ, ਆਪਾਂ ਪੂਰਾ ਖੁੱਲ੍ਹਾ ਡੁੱਲਾ ਮਕਾਨ ਲੈ ਕੇ ਆਏ ਹਾਂ, ਕਿਉਂਕਿ ਪਿਛਲੇ ਦਿਨਾਂ ਤੋਂ ਕਾਫੀ ਵੀਰਾਂ ਦੀ ਹਨਾ ਡਿਮਾਂਡ ਆ ਰਹੀ ਸੀ ਵੀ ਕੋਈ ਪੂਰੀ ਖੁੱਲ੍ਹੀ ਡੁੱਲੀ ਜਗ੍ਹਾ ਵਾਲਾ ਮਕਾਨ ਲੈ ਕੇ ਆਓ, ਜਿਹਦੇ ਵਿੱਚ ਹਨਾ ਵਧੀਆ ਪਾਰਕਿੰਗ ਸਪੇਸ ਹੋਵੇ ਤੇ ਮਕਾਨ ਵੀ ਪੂਰਾ ਖੁੱਲ੍ਹਾ ਡੁੱਲਾ ਹੋਵੇ। ਤਾਂ ਅੱਜ ਇਸੇ ਕੈਟਾਗਰੀ ਦਾ ਇੱਕ ਮਕਾਨ ਲੈ ਕੇ ਆਏ ਹਾਂ, ਜਿਹੜਾ ਕਿ ਆਪਣੇ ਸਾਢੇ ਦਸ ਵਿਸਵੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਵਾ, ਠੀਕ ਹੈ ਜੀ। ਪੰਜ ਸੌ ਪੱਚੀ ਗਜ ਲਾ ਲਈਏ ਨਾ ਆਪਾਂ ਜਗ੍ਹਾ, ਪੰਜ ਸੌ ਪੱਚੀ ਗਜ ਦੇ ਵਿੱਚ ਇਹ ਬਣਿਆ ਹੋਇਆ ਮਕਾਨ ਆ, ਠੀਕ ਹੈ ਜੀ। ਜੇ ਆਪਾਂ ਇਹਦੀ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਰਾਏਕੋਟ ਦੇ ਵਿੱਚ ਬਣਿਆ ਹੋਇਆ। ਬਾਕੀ ਜਿਹੜੀ ਇਹਦੀ ਐਗਜ਼ੈਕਟ ਲੋਕੇਸ਼ਨ ਆ ਤੇ ਕਿੰਨਾ ਇਹਦਾ ਪ੍ਰਾਈਸ ਆ, ਉਹ ਤੁਹਾਨੂੰ ਵੀਡੀਓ ਦੇ ਬਿਲਕੁਲ ਐਂਡ ਦੇ ਵਿੱਚ ਦੱਸਾਂਗੇ, ਤਾਂ ਇਸ ਕਾਰਨ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਤੇ ਅੱਜ ਜੀ ਹੁਣ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਆਪਾਂ ਨੂੰ ਪਹਿਲਾਂ ਫਰੰਟ ਤੇ ਕੁਛ ਇਸ ਤਰ੍ਹਾਂ ਦਾ ਖੁੱਲ੍ਹਾ ਡੁੱਲਾ ਪਾਰਕਿੰਗ ਏਰੀਆ ਮਿਲ ਜਾਂਦਾ, ਜਿੱਥੇ ਆਪਾਂ ਆਪਣੀਆਂ ਹਨਾ ਕਾਫੀ ਗੱਡੀਆਂ ਵਗੈਰਾ ਪਾਰਕ ਕਰ ਸਕਦੇ ਹਾਂ, ਠੀਕ ਆ ਜੀ। ਉਸ ਤੋਂ ਬਾਅਦ ਦੱਸ ਦਈਏ ਕਿ ਮਕਾਨ ਦੋ ਪਾਰਟੀਸ਼ਨਸ ਦੇ ਵਿੱਚ ਡਿਵਾਈਡ ਆ, ਇੱਕ ਮਾਲਕਾਂ ਨੇ ਬੰਦ ਕਰਕੇ ਰੱਖਿਆ ਹੋਇਆ, ਠੀਕ ਆ ਜੀ। ਐਨ ਆਰ I family ਦਾ ਇਹ ਮਕਾਨ ਆ, ਠੀਕ ਆ ਜੀ। ਇੱਕ ਉਹਨਾਂ ਨੇ ਰੈਂਟ ਤੇ ਚੜ੍ਹਿਆ ਹੋਇਆ ਇੱਕ ਪਾਰਟੀਸ਼ਨ, ਇੱਕ ਉਹਨਾਂ ਨੇ ਉੱਦਾਂ ਹੀ ਬੰਦ ਕਰਕੇ ਰੱਖਿਆ ਹੋਇਆ, ਠੀਕ ਆ ਜੀ। ਆਹ ਪਾਰਟੀਸ਼ਨ ਜਿਹੜਾ ਉਹਨਾਂ ਨੇ ਬਿਨਾਂ ਰੈਂਟ ਤੋਂ ਆ, ਉਹ ਵਾਲਾ ਪਹਿਲਾਂ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਆਪਾਂ ਨੂੰ ਕੁਛ ਇਸ ਤਰ੍ਹਾਂ ਦਾ ਐਂਟਰ ਕਰਦੇ ਲੌਬੀ ਏਰੀਆ ਮਿਲ ਜਾਂਦਾ ਵਾ, ਠੀਕ ਹੈ ਜੀ। ਪਹਿਲੇ ਤੇ ਆਪਾਂ ਨੂੰ ਇੱਕ ਰੂਮ ਮਿਲ ਜਾਂਦਾ ਵਾ, ਜਿਹਨੂੰ ਤੁਸੀਂ ਐਜ਼ ਅ ਗੈਸਟ ਰੂਮ ਵੀ ਬਣਾ ਸਕਦੇ ਹੋ ਜਾਂ ਬੈੱਡਰੂਮ ਵੀ ਬਣਾ ਸਕਦੇ ਹੋ। ਇਹਦੇ ਵਿੱਚ ਵੀ ਦੇਖ ਲਓ ਨਾ, ਆਪਣਾ ਵੁਡਨ ਵਗੈਰਾ ਦਾ ਕੰਮ ਵੀ ਹੋਇਆ ਵਾ ਥੋੜ੍ਹਾ ਮੋਟਾ, ਤੇ ਬਾਕੀ ਨੀਚੇ ਫਰਸ਼ ਵਗੈਰਾ ਵੀ ਲੱਗੇ ਹੋਏ ਨੇ। ਬਾਕੀ ਸਾਰਾ ਮਕਾਨ ਇਹ ਲੈਂਟਰ ਤੇ ਆ। ਤੇ ਆਹ ਆਪਾਂ ਨੂੰ ਹਨਾ ਸੈਂਟਰ ਦੇ ਵਿੱਚ ਇੱਕ ਵਾਸ਼ਰੂਮ ਮਿਲ ਜਾਂਦਾ ਵਾ, ਠੀਕ ਹੈ, ਜਿਹੜਾ ਸਾਰੇ ਰੂਮਸ ਦੇ ਨਾਲ ਮਤਲਬ ਕਿ ਆਪਾਂ ਕਹਿ ਦਈਏ ਨਾ ਕਨੈਕਟਡ ਆ, ਸੈਂਟਰ ਦੇ ਵਿੱਚ ਬਣਾਇਆ ਹੋਇਆ ਵਾ। ਤੇ ਜੇ ਆਪਾਂ ਇਹ ਮਕਾਨ ਦੀ ਕੰਡੀਸ਼ਨ ਦੀ ਗੱਲ ਕਰ ਲਈਏ, ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਕਿ ਰਹਿਣ ਯੋਗ ਕੰਡੀਸ਼ਨ ਹੈਗੀ ਆ। ਤੇ ਹਨਾ ਵੀਹ ਤੋਂ ਪੱਚੀ ਸਾਲ ਪਹਿਲਾਂ ਇਹ ਮਕਾਨ ਦੀ ਕੰਸਟਰਕਸ਼ਨ ਹੋਈ ਵੀ ਆ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਹਿ ਦਈਏ ਨਾ ਥੋੜ੍ਹੇ ਜਿਹੇ ਪੁਰਾਣੇ ਟਾਈਪ ਦਾ ਘਰ ਇਹ ਬਣਿਆ ਹੋਇਆ, ਜਿਵੇਂ ਪਹਿਲਾਂ ਦੇ ਹੁੰਦੇ ਸੀਗੇ। ਹੁਣ ਵਾਲੇ ਮੋਡੂਲਰ ਆਪਾਂ ਕਹਿ ਦਈਏ ਨਾ ਉਹ ਸਟਾਈਲ ਦੇ ਵਿੱਚ ਨੀਗਾ, ਤੇ ਬਟ ਉੱਦਾਂ ਹਨਾ ਸਪੇਸ ਕਾਫੀ ਆ। ਆਹ ਇੱਕ ਬੈੱਡਰੂਮ ਦੇ ਨਾਲ ਆਪਾਂ ਨੂੰ ਇੱਧਰ ਸਟੋਰੇਜ ਏਰੀਆ ਮਿਲਦਾ ਵਾ, ਸਟੋਰ ਰੂਮ ਵਾਂਗੂ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ, ਨਹੀਂ ਤੁਸੀਂ ਇਹਨੂੰ ਐਜ਼ ਆਪਣਾ ਵਾਰਡਰੋਬ ਏਰੀਆ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਇਹ ਆਪਣੇ ਬੈੱਡਰੂਮ ਦੇ ਨਾਲ ਅਟੈਚ ਆ। ਤੇ then ਆਪਾਂ ਨੂੰ ਇੱਕ ਇੱਧਰਲੀ ਸਾਈਡ ਹੋਰ ਕਮਰਾ ਮਿਲ ਜਾਂਦਾ ਵਾ, ਇਹਨੂੰ ਕਿ ਤੁਸੀਂ ਐਜ਼ ਅ ਬੈੱਡਰੂਮ ਵੀ ਯੂਜ਼ ਕਰ ਸਕਦੇ ਹੋ, ਨਹੀਂ ਜਿਵੇਂ ਤੁਸੀਂ ਹਨਾ ਆਪਦੇ ਹਿਸਾਬ ਨਾਲ ਯੂਜ਼ ਕਰਨਾ, ਤੁਸੀਂ ਉੱਦਾਂ ਵੀ ਯੂਜ਼ ਕਰ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੂੰ ਇੱਧਰ ਇੱਕ ਹੋਰ ਹਨਾ ਮਤਲਬ ਕਿ ਰੂਮ ਮਿਲ ਜਾਂਦਾ ਵਾ। ਇਹ 'ਚ ਵੀ ਤੁਸੀਂ ਆਪਣਾ ਐਕਸਟਰਾ ਸਮਾਨ ਰੱਖ ਸਕਦੇ ਹੋ, ਜਾਂ ਫਿਰ ਜਿਵੇਂ ਵੀ ਤੁਸੀਂ ਯੂਜ਼ ਕਰਨਾ ਐਜ਼ ਅ ਵਾਰਡਰੋਬ ਏਰੀਆ ਜਾਂ ਵਾਸ਼ਰੂਮ ਬਣਾਉਣਾ ਵਾ, ਜਿਵੇਂ ਵੀ ਤੁਸੀਂ ਕਨਵਰਟ ਕਰਨਾ, ਤੁਸੀਂ ਆਪਦੀ ਇੱਛਾ ਦੇ ਅਨੁਸਾਰ ਕਰ ਸਕਦੇ ਹੋ, ਠੀਕ ਆ ਜੀ। ਤੇ ਜਦੋਂ ਆਪਾਂ ਆਹ ਵਾਲੇ ਰੂਮ 'ਚੋਂ ਹਨਾ ਬਾਹਰ ਨਿਕਲਦੇ ਹਾਂ, ਸਾਹਮਣੇ ਆਪਾਂ ਨੂੰ ਉਹੀ ਲੌਬੀ ਏਰੀਆ ਮਿਲ ਜਾਂਦਾ ਜਿੱਥੋਂ ਦੀ ਆਪਾਂ ਐਂਟਰ ਕੀਤੇ ਸੀਗੇ। ਤੇ ਇਹਦੇ ਨਾਲ ਹੀ ਹਨਾ ਇੱਧਰਲੀ ਸਾਈਡ ਤੇ ਆਪਾਂ ਨੂੰ ਮਿਲ ਜਾਂਦਾ ਬਾਈ ਆਪਣਾ ਕਿਚਨ, ਠੀਕ ਆ ਜੀ। ਕਿਚਨ ਵੀ ਹਨਾ ਤੁਸੀਂ ਚੈੱਕ ਕਰ ਲਓ, ਸੈਲਫਾਂ ਵਗੈਰਾ ਪਈਆਂ ਹੋਈਆਂ ਨੇ। ਤੇ ਇੱਧਰ ਵੀ ਹਨਾ ਆਪਣੇ ਕਰੋਕਰੀ ਵਗੈਰਾ ਰੱਖਣ ਲਈ ਪਾਰਟੀਸ਼ਨਸ ਬਣੇ ਹੋਏ ਆ, ਬਾਕੀ ਸਿੰਕ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਤੇ ਮਾਲਕ ਹਨਾ ਓਵਰਸੀਜ਼ ਕੰਟਰੀ ਦੇ ਵਿੱਚ ਰਹਿ ਰਹੇ ਸੀਗੇ, ਤਾਂ ਕਰਕੇ ਹਨਾ ਇਹ ਮਕਾਨ ਦੀ ਮੇਨਟੇਨੈਂਸ ਨਹੀਂ ਹੋ ਪਾਈ, ਤਾਂ ਕਰਕੇ ਥੋੜ੍ਹੀ ਜਿਹੀ ਇੱਦਾਂ ਕੰਡੀਸ਼ਨ ਹੋਈ ਪਈ ਆ। ਬਟ ਸਫਾਈ ਸਫੂਈ ਕਰਾ ਕੇ ਹਨਾ ਮਕਾਨ ਪੂਰੀ ਏ ਵਨ ਕੰਡੀਸ਼ਨ ਦੇ ਵਿੱਚ ਆ ਜਾਣਾ ਵਾ। ਤੇ ਆਹ ਜਿਹੜਾ ਤੁਸੀਂ ਸਾਹਮਣੇ ਰੂਮ ਦੇਖਿਆ ਵਾ, ਇਹਦੀ ਮਕਾਨ ਮਾਲਕ ਚਾਬੀ ਭੁੱਲ ਆਏ, ਤਾਂ ਕਰਕੇ ਹਨਾ ਇਹ ਤੁਹਾਨੂੰ ਬਾਹਰੋਂ ਬਾਹਰ ਹੀ ਦਿਖਾਤਾ। ਤੇ ਜਿਹੜਾ ਹੁਣ ਅੱਗੇ ਤੁਹਾਨੂੰ ਪਾਰਟੀਸ਼ਨ ਦਿਖਾਵਾਂਗੇ, ਠੀਕ ਆ ਜੀ, ਉਹ ਮਾਲਕਾਂ ਨੇ ਚੜ੍ਹਿਆ ਪਿਆ ਰੈਂਟ ਤੇ, ਠੀਕ ਆ। ਤੇ ਹੁਣ ਇਹਨਾਂ ਨੇ ਪਰਟੇ ਸੇਲ ਕਰਨ ਦਾ ਡਿਸਾਈਡ ਕਰ ਲਿਆ ਵਾ, ਕਹਿੰਦੇ ਵੀ ਸੇਲ ਹੀ ਕਰ ਦੇਣਾ। ਤੇ ਸੇਲ ਵੀ ਹਨਾ ਬਿਲਕੁਲ ਕਹਿ ਦਈਏ ਨਾ ਆਪਾਂ ਜਿਵੇਂ ਜ਼ਮੀਨ ਦਾ ਮੁੱਲ ਆ ਉਹਦੇ ਵਿੱਚ ਹੀ ਕਰ ਜਾਣਾ ਵਾ, ਠੀਕ ਆ ਜੀ।
ਤੇ ਜਦੋਂ ਆਪਾਂ ਇੱਧਰਲੇ ਹਨਾ ਪਾਰਟੀਸ਼ਨ 'ਚ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ ਨੂੰ ਆਹ ਚਾਦਰਾਂ ਵਾਲਾ ਪਾਰਟੀਸ਼ਨ ਮਿਲਦਾ ਵਾ, ਠੀਕ ਹੈ ਜੀ, ਜਿੱਥੇ ਆਪਣੇ ਹਨਾ ਜਿਹੜੇ ਕਿਰਾਏਦਾਰ ਨੇ ਉਹ ਆਪਣਾ ਮਤਲਬ ਕਿ ਉਹ ਇਹਨੂੰ as a parking space use ਕਰਦੇ ਆ ਤੇ ਬਾਅਦ 'ਚ ਉਹਨਾਂ ਨੇ ਆਪਣਾ ਕਿਚਨ ਵਗੈਰਾ ਬਣਾਇਆ ਹੋਇਆ, ਠੀਕ ਹੈ ਜੀ। ਕੁਛ ਇਸ ਤਰ੍ਹਾਂ ਦਾ ਖੁੱਲ੍ਹਾ ਇੱਥੇ ਆਪਾਂ ਨੂੰ ਏਰੀਆ ਮਿਲ ਜਾਂਦਾ ਵਾ, ਠੀਕ ਆ। ਆਪਣਾ ਜਿਹੜਾ ਰੈਂਟ ਵਾਲਾ ਪਾਰਟੀਸ਼ਨ ਇਹਨਾਂ ਚੜ੍ਹਿਆ ਹੋਇਆ ਉੱਚ। ਤੇ ਉਸ ਤੋਂ ਨੈਕਸਟ ਨਾ ਆਪਾਂ ਨੂੰ ਇੱਧਰ ਇੱਕ ਬੈੱਡਰੂਮ ਮਿਲ ਜਾਂਦਾ ਵਾ, ਠੀਕ ਹੈ ਜੀ। ਇਹ ਵਾਲਾ ਬੈੱਡਰੂਮ ਹੈਗਾ ਜੀ ਆਪਣਾ ਲੈਂਟਰ ਤੇ ਸਾਰਾ, ਠੀਕ ਆ ਜੀ। ਤੇ ਸਾਰਾ ਮਕਾਨ ਹੀ ਟੋਟਲੀ ਲੈਂਟਰ ਤੇ ਆ, ਥੋੜ੍ਹਾ ਜਿਹਾ ਪਾਰਟੀਸ਼ਨ ਹੀ ਆਪਣਾ ਜਿਹੜਾ ਚਾਦਰਾਂ ਤੇ ਆ, ਬਾਕੀ ਸਾਰਾ ਮਕਾਨ ਹੀ ਤੁਹਾਨੂੰ ਲੈਂਟਰ ਤੇ ਮਿਲ ਜੂਗਾ। ਤੇ ਥੋੜ੍ਹੇ ਮੋਟੇ ਰੈਨੋਵੇਟ ਕਰਕੇ ਹਨਾ ਮਕਾਨ ਪੂਰੀ ਏ ਵਨ ਕੰਡੀਸ਼ਨ ਦੇ ਵਿੱਚ ਆ ਜਾਣਾ ਵਾ। ਤੇ ਇੱਕ ਆਪਣੀਆਂ ਇੱਥੋਂ ਸਟੇਅਰਸ ਜਾ ਰਹੀਆਂ ਨੇ, ਨਾਲ ਆ ਤੁਹਾਨੂੰ ਵਾਸ਼ਰੂਮ ਮਿਲ ਜਾਣਾ ਵਾ, ਠੀਕ ਆ ਜੀ। ਬਾਕੀ ਜੇ ਆਪਾਂ ਰਸਤੇ ਦੀ ਗੱਲ ਕਰ ਲਈਏ ਤੇ ਰਸਤਾ ਹੈਗਾ ਵਾ ਹਨਾ ਅਠਾਰਾਂ ਤੋਂ ਵੀਹ ਫੁੱਟ ਚੌੜੀ ਗਲੀ ਆ, ਗੱਡੀ ਵਗੈਰਾ ਆਰਾਮ ਦੇ ਨਾਲ ਘਰ ਦੇ ਵਿੱਚ ਐਂਟਰ ਹੁੰਦੀ ਹੈ ਤੇ ਘਰ ਦੇ ਵਿੱਚ ਪਾਰਕਿੰਗ ਸਪੇਸ ਵੀ ਕਾਫੀ ਆ। ਤੇ ਇਸ ਦੇ ਨਾਲ ਦੱਸ ਦਈਏ ਕਿ ਹਨਾ ਰਜਿਸਟਰੀ ਵਾਲੀ ਜਗ੍ਹਾ ਵਾ, ਠੀਕ ਹੈ ਜੀ। ਕੁਛ ਇੱਦਾਂ ਵੀ ਨਹੀਂ ਵੀ ਹਨਾ ਮਾਲਕਾਂ ਨੇ ਵੀ ਘੱਟ ਰੇਟ 'ਚ ਵੇਚ ਜਾਣੀ ਆ, ਵੀ ਰਜਿਸਟਰੀ ਵਾਲੀ ਜਗ੍ਹਾ ਨਹੀਂ ਗੀ, ਸਾਰੇ ਡਾਕੂਮੈਂਟਸ ਤੁਹਾਨੂੰ ਕੰਪਲੀਟ ਮਿਲਣਗੇ। ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ ਤਾਂ ਅਠੱਤੀ ਲੱਖ ਰੁਪਇਆ ਮਾਲਕਾਂ ਨੇ ਡਿਮਾਂਡ ਕੀਤੀ ਆ, ਸਾਢੇ ਦਸ ਵਿਸਵੇ ਜਗ੍ਹਾ ਵਾ, ਪੰਜ ਸੌ ਪੱਚੀ ਗਜ ਆਪਾਂ ਜੇ ਗਜ਼ਾਂ ਦੇ ਵਿੱਚ ਲਾ ਲਈਏ ਨਾ ਪੰਜ ਸੌ ਪੱਚੀ ਗਜ ਆ। ਤੇ ਜੇ ਆਪਾਂ ਮਰਲਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਵੀਹ ਕੁ ਮਰਲੇ ਦੇ ਕਰੀਬ ਇਹ ਜਗ੍ਹਾ ਬਣ ਜਾਂਦੀ ਹੈ, ਵੀਹ ਸਾਢੇ ਵੀਹ ਮਰਲੇ ਦੇ ਕਰੀਬ, ਠੀਕ ਆ ਜੀ। ਤਾਂ ਮਕਾਨ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲਣਾ ਤੇ ਵਧੀਆ ਬਣਿਆ ਹੋਇਆ ਮਿਲਣਾ ਵਾ, ਵਧੀਆ ਸੁਸਾਇਟੀ ਦੇ ਵਿੱਚ ਹੈ। ਤੇ ਜੇ ਆਪਾਂ ਇਹਦੀ ਹੈ ਨਾ ਐਗਜ਼ੈਕਟ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਇਹ ਰਾਏਕੋਟ ਸਿਟੀ ਦੇ ਵਿੱਚ ਬਣਿਆ ਹੋਇਆ, ਠੀਕ ਆ ਜੀ। ਮੁਹੱਲਾ ਮੌਲਵੀ ਨੇ ਇਹਦੀ ਐਗਜ਼ੈਕਟ ਲੋਕੇਸ਼ਨ ਆ, ਠੀਕ ਹੈ, ਜਿੱਥੇ ਇਹ ਬਣਿਆ ਹੋਇਆ। ਤੇ ਜੇ ਆਪਾਂ ਇਹਦੇ ਫਰੰਟ ਦੀ ਗੱਲ ਕਰ ਲਈਏ ਤਾਂ ਚੌਂਤੀ ਫੁੱਟ ਇਹ ਮਕਾਨ ਦਾ ਫਰੰਟ ਹੈ, ਠੀਕ ਆ ਜੀ। ਤੇ ਇਸ ਦੇ ਨਾਲ ਹੀ ਆਪਾਂ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਕਿਸੇ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਇੰਟਰਸਟਿਡ ਹੋ ਤੇ ਤੁਹਾਡੇ ਕੋਲ ਪੈਸਿਆਂ ਦੀ ਘਾਟ ਆ, ਤਾਂ ਵੀ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ, ਆਪਾਂ ਤੁਹਾਨੂੰ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਤੇ ਜੇਕਰ ਨਾ ਤੁਸੀਂ ਜਗਰਾਉਂ, ਮੁੱਲਾਂਪੁਰ ਜਾਂ ਫਿਰ ਰਾਏਕੋਟ ਦੇ ਵਿੱਚ ਪਰਸਨਲ ਲੋਨ ਦੀ ਸਰਵਿਸ ਲੈਣੀ ਆ, ਤੁਸੀਂ ਕੋਈ ਦੁਕਾਨ ਵਗੈਰਾ ਹੈਗੀ ਆ ਤੁਹਾਡੀ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਠੀਕ ਹੈ। ਉੱਤੇ ਦਿੱਤੇ ਨੰਬਰਾਂ ਤੇ ਕਾਲ ਕਰਕੇ ਆਪਾਂ ਤੁਹਾਨੂੰ ਪਰਸਨਲ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਾ ਦਾਂਗੇ। ਤੇ ਇਸ ਦੇ ਨਾਲ ਹੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੋਰ ਹੈ ਕਿ ਜਿਹੜੇ ਵੀਰਾਂ ਨੇ ਹਜੇ ਤੱਕ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਤੇ ਫੋਲੋ ਨਹੀਂ ਕੀਤਾ, ਉੱਥੇ ਫੋਲੋ ਕਰ ਲਿਓ, ਕਿਉਂਕਿ ਆਪਾਂ ਉੱਥੇ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਪ੍ਰਾਪਰਟੀ ਦੀਆਂ, ਠੀਕ ਹੈ ਜੀ। ਉੱਥੇ ਵੀ ਇੰਨਾ ਹੀ ਪਿਆਰ ਦਿਖਾਓ ਜਿੰਨਾ ਤੁਸੀਂ ਆਪਾਂ ਨੂੰ YouTube ਤੇ ਦਿਖਾ ਰਹੇ ਹੋ। ਤੇ ਜੀ ਹੁਣ ਮਿਲਦੇ ਹਾਂ ਕਿਸੇ ਨਵੇਂ ਮਕਾਨ ਦੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।